ਬੇਇਨਸਾਫੀ ਦੀ ਵੀ ਕੋਈ ਹੱਦ ਹੁੰਦੀ ਏ। ਜਦੋਂ ਬੇਇਨਸਾਫੀ ਨਹੀਂ ਰੁਕਦੀ ਤਾਂ ਮੂਹਰੇ ਵਾਲਾ ਬੰਦਾ ਅੱਗ ਬਣ ਕੇ ਟੱਕਰਦਾ ਹੈ। ਸੇਮ ਇਸੇ ਤਰ੍ਹਾਂ ਇੱਕ ਭੈਣ ਦੇ ਵੱਲੋਂ ਕੀਤਾ ਗਿਆ। ਇਸ ਭੈਣ ਦੇ ਘਰ ਵਾਲੇ ਦੇ ਨਜਾਇਜ਼ ਸੰਬੰਧ ਇੱਕ ਔਰਤ ਦੇ ਨਾਲ ਸਨ, ਤਾਂ ਜਦੋਂ ਇਹ ਨਜਾਇਜ਼ ਸੰਬੰਧਾਂ ਤੋਂ ਰੋਕਦੀ ਸੀ ਤਾਂ ਇਸ ਦੀ ਕੁੱਟਮਾਰ ਕੀਤੀ ਜਾਂਦੀ ਸੀ ਇਸ ਦੇ ਘਰ ਵਾਲੇ ਵੱਲੋਂ। ਇਸ ਦੇ ਘਰ ਵਾਲੇ ਨੇ ਇਸ ਨੂੰ ਕਾਫੀ ਵਾਰ ਘਰ ਤੋਂ ਵੀ ਬਾਹਰ ਕੱਢਿਆ, ਪਰ ਇਸ ਭੈਣ ਨੇ ਜ਼ੁਲਮ ਸਹਿੰਦੇ ਹੋਏ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਇਸ ਦਾ ਘਰ ਵਾਲਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਤਾਂ ਜਦੋਂ ਇਹ ਥਾਣੇ ਕੰਪਲੇਂਟ ਲਿਖਾਣ ਜਾਂਦੀ ਸੀ ਤਾਂ ਪੁਲਿਸ ਵਾਲੇ ਵੀ ਇਸ ਦੇ ਘਰ ਵਾਲੇ ਨਾਲ ਮਿਲੇ ਹੋਏ ਸੀ, ਉਹ ਇਸ ਤੋਂ ਰਿਸ਼ਵਤ ਬਟੋਰਦੇ ਸੀ। ਕਾਫੀ ਵਾਰ ਇਸ ਤੋਂ ਰਿਸ਼ਵਤ ਲਈ ਗਈ, ਪਰ ਇਸ ਭੈਣ ਨੇ ਸਭ ਕੁਝ ਨਾ ਸਹਾਰਦੇ ਹੋਏ ਜਿਹੜਾ ਇਨਸਾਫ ਦੀ ਗੁਹਾਰ ਹੈ ਬਹੁਤ ਸਾਰਿਆਂ ਨੂੰ ਲਾਈ, ਪਰ ਕਿਸੇ ਨੇ ਇਸ ਦੀ ਗੱਲ ਨਹੀਂ ਸੁਣੀ। ਪਰ ਹੁਣ ਇਸ ਨੇ ਉਸ ਪੁਲਿਸ ਅਧਿਕਾਰੀ ਨੂੰ ਆਪਣੇ ਸ਼ਿਕੰਜੇ ਦੇ ਵਿੱਚ ਲੈ ਲਿਆ। ਦੱਸਦੀ ਕਿ ਉਸ ਨੂੰ ਵਿਜੀਲੈਂਸ ਬਿਊਰੋ ਦੇ ਕੋਲੋਂ ਇਸ ਉਸ ਭੈਣ ਨੇ ਚੁਕਾ ਦਿੱਤਾ, ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜਵਾਇਆ। ਇਸ ਭੈਣ ਦੇ ਵੱਲੋਂ ਕਿਹਾ ਗਿਆ ਕਿ ਰੱਬ ਹੈਗਾ, ਰੱਬ ਮੈਂ ਅੱਜ ਆਪਣੀ ਅੱਖੀਂ ਦੇਖ ਲਿਆ ਜਦੋਂ ਮੇਰੀ ਸਾਰੀ ਸੁਣਵਾਈ ਹੋਈ ਹੈ। ਵਿਜੀਲੈਂਸ ਬਿਊਰੋ ਦੇ ਵੱਲੋਂ ਉਸ ਪੁਲਿਸ ਅਧਿਕਾਰੀ ਨੂੰ ਚੱਕ ਲਿਆ ਗਿਆ, ਰੰਗੇ ਹੱਥੀਂ ਰਿਸ਼ਵਤ ਲੈਂਦੇ ਹੋਏ ਫੜਿਆ। ਇਸ ਭੈਣ ਦੇ ਵੱਲੋਂ ਕੀ ਕਹਿਣਾ ਹੈ, ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੇ ਹੋਏ ਰੱਬ ਹੈਗਾ ਹੈ, ਰੱਬ ਹੈਗਾ ਇਹ ਕਹਿੰਦੇ ਹੋਏ ਕੀ ਕਹਿਣਾ, ਆਓ ਤੁਸੀਂ ਵੀ ਸੁਣੋ।
ਮੈਂ ਰੁਕੀ ਜਾਂਦੀ ਮੇਰੀ ਬਣਾਉਣੀ। ਹਰਜੀਤ ਸਿੰਘ, ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ। ਧੰਨ ਬਾਬਾ ਦੀਪ ਸਿੰਘ ਜੀ, ਅੱਜ ਪਤਾ ਲੱਗਾ ਰੱਬ ਹੈਗਾ ਆ। ਹਰਜੀਤ ਸਿੰਘ, ਇੱਧਰ ਦੇਖ, ਇੱਧਰ ਦੇਖ, ਭੁਪਿੰਦਰ ਕੌਰ, ਭੁਪਿੰਦਰ ਕੌਰ ਦੇਖ। ਧੰਨ ਬਾਬਾ ਦੀਪ ਸਿੰਘ ਜੀ, ਰੱਬ ਹੈਗਾ ਆ। ਬਹੁਤ ਛੇਤੀ ਬੋੜਿਆ ਆ। ਲੱਖ ਦੀ ਲਾਹਨਤ ਤੂੰ ਨਹੱਤੀ ਦਾ ਭਾਜੀ। ਇਹਦੀ ਬਣਾਓ ਇਹਦੀ ਵੀਡੀਓ। ਲੱਖ ਦੀ ਲਾਹਨਤ ਤੇਰੇ ਤੇ ਹਰਜੀਤ ਸਿੰਘ, ਹਰਜੀਤ ਸਿੰਘ। ਇਹਨੇ ਭਾਜੀ ਮੇਰਾ ਬਹੁਤ ਬੁਰਾ ਹਾਲ ਕੀਤਾ ਇਸ ਇਨਸਾਨ ਨੇ। ਇੱਧਰ ਦੇਖ, ਇੱਧਰ ਦੇਖ, ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ, ਕਿਸੇ ਦੀ ਅਨਾਥ।
ਮੈਡਮ ਜੀ, ਕੀ ਨਾਂ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਏਐਸਆਈ ਹਰਜੀਤ ਸਿੰਘ ਨੂੰ ਕਾਬੂ ਕੀਤਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ ਔਰ ਮੈਂ ਸਰਹਾਲੀ ਕਲਾਂ ਪੱਤੀ ਪੁੱਲਿਆਂ ਦੀ ਦੀ ਵਸਨੀਕ ਹਾਂ। ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ ਇੱਕ ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਜਾਇਜ਼ ਸੰਬੰਧ ਸੀਗੇ। ਕੁਛ ਉਸ ਔਰਤ ਦਾ ਨਾਮ ਹੈ ਕਿਰਨਦੀਪ ਕੌਰ ਤੇ ਉਹਦੇ ਦੱਸੇ ਅਨੁਸਾਰ ਉਹ ਆਪਣੇ ਆਪ ਨੂੰ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰ ਵਾਲੇ ਦਾ ਨਾਮ ਹੈ ਸੁਖਚੈਨ ਸਿੰਘ।
ਕੀ ਨਾਂ ਉਸ ਔਰਤ ਦਾ?
ਤੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ, ਜਿਹਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਗੁਹਾਰ ਲਗਾਈ ਸੀ ਮਦਦ ਵੱਲੋਂ। ਲੇਕਿਨ ਜਿਹੜੇ ਆ ਏਐਸਆਈ ਸਾਹਿਬ ਸਰਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ, ਜਿਨ੍ਹਾਂ ਦੀ ਹੁਣੇ ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ, ਔਰ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ। ਉਹਦਾ ਕਾਰਨ ਇਹ ਹੈ ਜੀ, ਮੇਰੀ ਆਏ ਦਿਨ ਕੁੱਟਮਾਰ, ਹਰ ਦਸ ਦਿਨ ਬਾਅਦ ਕੁੱਟਮਾਰ, ਘਰ ਵਾਲੇ ਵੱਲੋਂ, ਸੱਸ ਸਹੁਰੇ ਵੱਲੋਂ ਕੁੱਟਮਾਰ। ਔਰ ਜਦੋਂ ਕੁੱਟਮਾਰ ਹੁੰਦੀ ਸੀ ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਨੂੰ।
ਔਰ ਜ- ਜਦੋਂ ਉਹਨਾਂ ਦੇ F I F I R ਹੋਈ ਹੈ ਮੇਰੀ ਸੱਸ ਤੇ ਔਰ ਮੇਰੇ ਘਰ ਵਾਲੇ ਦੇ ਉੱਪਰ, ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਇਸ ਟਾਈਮ ਉਹ ਕਿੱਥੇ ਰੁਕੇ ਹੋਏ, ਕਿੱਥੇ ਰਹਿ ਰਹੇ, ਔਰ ਮੇਰੇ ਘਰ ਚ ਆ ਕੇ ਮੈਨੂੰ ਹੀ ਦਬਕਾ ਮਾਰਿਆ ਜਾਂਦਾ ਸੀਗਾ ਇਹਨਾਂ ਵੱਲੋਂ, ਏਐਸਆਈ ਵੱਲੋਂ। ਮੇਰੀ ਕੋਈ ਸੁਣਵਾਈ ਨਹੀਂ। ਮੈਂ ਤੇਈ ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉੱਥੇ ਜੱਜ ਸਾਹਿਬਾਨ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈ ਆ ਔਰ ਉਹ ਮੈਨੂੰ ਨੈਕਸਟ ਤਰੀਕ ਪਈ ਹੈ, ਦੇਖੋ ਉਹਦਾ ਕੀ ਬਣਦਾ ਆ। ਪਰ ਜੋ ਇਸ ਇਨਸਾਨ ਨੇ ਇੱਕ ਗੁਰਸਿੱਖ ਹੋ ਕੇ, ਮੈਂ ਇਹਨਾਂ ਨੂੰ ਸਵਾਲ ਵੀ ਕੀਤਾ ਸੀ, ਕੀ ਤੁਹਾਨੂੰ ਰੱਬ ਤੇ ਯਕੀਨ ਨਹੀਂ? ਕੀ ਤੁਹਾਨੂੰ ਰੱਬ ਦਾ ਡਰ ਨਹੀਂ? ਕੀ ਤੁਹਾਡੇ ਘਰ ਧੀ ਨਹੀਂ ਹੈਗੀ? ਮੇਰੇ ਛੋਟੇ ਛੋਟੇ ਦੋ ਬੱਚੇ ਹੈ ਜੀ, ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ, ਛੇ ਸਾਲ ਦੀ ਬੇਟੀ ਤੇ ਤਿੰਨ ਸਾਲ ਦਾ ਮੇਰਾ ਬੇਟਾ ਹੈ ਜੀ। ਪਰ ਇਸ ਜਿਹੜੇ ਏਐਸਆਈ ਸਾਹਿਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ। ਪਰ ਅੱਜ ਮੈਂ ਇੰਨੀ ਕੁ ਖੁਸ਼ ਹਾਂ ਔਰ ਕੋਟ ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ, ਗੁਰੂ ਰਾਮਦਾਸ ਜੀ ਦਾ। ਮੈਂ ਨਹੀਂ ਦੱਸ ਸਕਦੀ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।